ਅੰਮ੍ਰਿਤਸਰ ਦਿਹਾਤੀ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ ਚੋਰੀ ਹੋਣ ਦੇ ਮਾਮਲੇ ਰੁਕਣ ਦੀ ਬਜਾਏ ਦਿਨ ਬਰ ਦਿਨ ਵੱਧਦੇ ਦਿਖਾਈ ਦੇ ਰਹੇ ਨੇ। ਇਸ ਦੇ ਕਾਰਨ ਆਮ ਦੁਕਾਨਦਾਰਾਂ ਦਾ ਜੀਣਾ ਦੁੱਭਰ ਹੋਇਆ ਪਿਆ ਅਤੇ ਲੋਕ ਪੁਲਿਸ ਪ੍ਰਸ਼ਾਸਨ ਦੇ ਉੱਤੇ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਰਹੇ ਨੇ। ਜੰਡਿਆਲਾ ਗੁਰੂ ਦੇ ਵਿੱਚ ਸਰਗਰਮ ਚੋਰ ਗਿਰੋਹ ਨੇ ਦੁਕਾਨਦਾਰਾਂ ਦੀ ਨੀਂਦ ਉਡਾਈ ਪਈ ਹੈ। ਕਾਰ ਸਵਾਰ ਚੋਰਾਂ ਦਾ ਇੱਕ ਵੱਡਾ ਕਾਰਨਾਮਾ ਸਾਹਮਣੇ ਆਇਆ ਹੈ। ਤਾਂ ਦੱਸ ਦੇਈਏ ਕਿ ਅੰਮ੍ਰਿਤਸਰ ਦਿਹਾਤੀ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ ਚੋਰੀ ਹੋਣ ਦੇ ਮਾਮਲੇ ਰੁਕਣ ਦੀ ਬਜਾਏ ਦਿਨ ਬਰ ਦਿਨ ਵੱਧਦੇ ਦਿਖਾਈ ਦੇ ਰਹੇ ਨੇ। ਇਸ ਦੇ ਕਾਰਨ ਆਮ ਦੁਕਾਨਦਾਰਾਂ ਦਾ ਜੀਣਾ ਦੁੱਭਰ ਹੋਇਆ ਪਿਆ ਅਤੇ ਲੋਕ ਪੁਲਿਸ ਪ੍ਰਸ਼ਾਸਨ ਦੇ ਉੱਤੇ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦਿਹਾਤੀ ਦੇ ਕਸਬਾ ਜੰਡਿਆਲਾ ਗੁਰੂ ਸ਼ਹਿਰ ਦਾ ਹੈ, ਜਿੱਥੇ ਕਿ ਅਣਪਛਾਤੇ ਲਗਜ਼ਰੀ ਕਾਰ ਸਵਾਰ ਚੋਰਾਂ ਨੇ ਤੜਕੇ ਚਾਰ ਵਜੇ ਇੱਕ ਪਾਈਪ ਸਟੋਰ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਪੰਜਾਬ ਨੈਸ਼ਨਲ ਬੈਂਕ ਦੇ ਨੇੜੇ ਸੜਕ ਤੇ ਸਥਿਤ ਦਸ਼ਮੇਸ਼ ਪਾਈਪ ਸਟੋਰ ਦੇ ਸ਼ੋਰੂਮ ਦੇ ਸ਼ਟਰ ਨੂੰ ਤੋੜ ਕੇ ਸ਼ੋਰੂਮ ਦੇ ਵਿੱਚੋਂ ਕਰੀਬ ਪੰਜ ਸਮਰਸੀਬਲ ਮੋਟਰਾਂ, ਟੁੱਲੂ ਪੰਪ ਅਤੇ ਗੱਲੇ ਦੇ ਵਿੱਚ ਪਏ ਲਗਭਗ ਤੀਹ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਅਤੇ ਉਹ ਫਰਾਰ ਹੋ ਗਏ ਅਤੇ ਗੱਲੇ ਦੇ ਵਿੱਚ ਪਏ ਲਗਭਗ ਤੀਹ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਅਤੇ ਚੋਰ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਹ ਭੰਨ ਤੋੜ ਲਗਭਗ ਸਵੇਰੇ ਤੜਕੇ ਚਾਰ ਵਜੇ ਦੇ ਕਰੀਬ ਹੋਈ ਹੈ ਅਤੇ ਉਸ ਸਮੇਂ ਸਬਜ਼ੀ ਮੰਡੀ ਦੇ ਵਿੱਚ ਜਾਣ ਵਾਲੇ ਆੜ੍ਹਤੀਆਂ ਤੇ ਖਰੀਦੋ ਫਰੋਖਤ ਕਰਨ ਵਾਲੇ ਲੋਕਾਂ ਦਾ ਭਾਰੀ ਗਿਣਤੀ ਦੇ ਵਿੱਚ ਆਉਣਾ ਜਾਣਾ ਰਹਿੰਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਇਸ ਸ਼ੋਰੂਮ ਦੇ ਸਾਹਮਣੇ ਇੱਕ ਬੀਜ ਸਟੋਰ ਅਤੇ ਇੱਕ ਮੈਡੀਕਲ ਸਟੋਰ ਦੇ ਵਿੱਚ ਇਹੋ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਚੋਰਾਂ ਦੇ ਵੱਲੋਂ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਚੋਰ ਚੋਰੀ ਕਰਨ ਲੱਗਿਆ ਇੱਕੋ ਹੀ ਕਾਰ ਦੀ ਵਰਤੋਂ ਕਰਦੇ ਨੇ ਅਤੇ ਇਸ ਦੇ ਬਾਵਜੂਦ ਇਸ ਗਰੋਹ ਦੇ ਪਿੱਛੇ ਪੁਲਿਸ ਹਜੇ ਤੱਕ ਹੱਥੇ ਨਹੀਂ ਚੜੇ ਗਰੋਹ ਪੁਲਿਸ ਦੇ। ਉਹਨਾਂ ਕਿਹਾ ਕਿ ਇਸ ਦਾ ਵੱਡਾ ਕਾਰਨ ਇਹ ਹੈ ਕਿ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨਾਕੇਬੰਦੀ ਨਹੀਂ ਕੀਤੀ ਜਾਂਦੀ। ਬੇਖੌਫ ਚੋਰ ਲਗਾਤਾਰ ਅਜਿਹੀਆਂ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਪੁਲਿਸ ਅਧਿਕਾਰੀ ਮੂਕ ਦਰਸ਼ਕ ਬਣ ਕੇ ਹਰ ਵੇਲੇ ਘੜਿਆ ਘੜਾਇਆ ਜਵਾਬ ਦੇ ਦਿੰਦੇ ਨੇ ਕਿ ਜਲਦੀ ਚੋਰਾਂ ਨੂੰ ਕਾਬੂ ਕਰਾਂਗੇ। ਪੀੜਤ ਦੁਕਾਨਦਾਰਾਂ ਨੂੰ ਇਹ ਜਵਾਬ ਹੁਣ ਰਾਸ ਨਹੀਂ ਆ ਰਹੇ। ਚੋਰੀ ਦੀ ਘਟਨਾ ਦੇ ਸੰਬੰਧੀ ਸੂਚਨਾ ਮਿਲਣ ਤੇ ਸਥਾਨਕ ਪੁਲਿਸ ਥਾਣੇ ਦੇ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਅਤੇ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਫਿਲਹਾਲ ਮੌਕੇ ਤੇ ਪੁੱਜ ਕੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਜਲਦੀ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰਨਗੇ। ਉਹਨਾਂ ਕਿਹਾ ਕਿ ਫਿਲਹਾਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦੀ ਚੋਰਾਂ ਨੂੰ ਪੁਲਿਸ ਕਾਬੂ ਕਰੇਗੀ। ਦੂਜੀ ਤਰਫ ਲੋਕ ਪੁਲਿਸ ਦੇ ਇਹਨਾਂ ਦਾਅਵਿਆਂ ਤੋਂ ਖੁਸ਼ ਨਹੀਂ ਨਜ਼ਰ ਆ ਰਹੇ। ਲੋਕ ਰੋਜ਼ਾਨਾ ਹੋ ਰਹੀਆਂ ਚੋਰੀ, ਫਿਰੌਤੀ, ਲੁੱਟਾਂ ਖੋਹਾਂ ਤੋਂ ਬੇਹੱਦ ਪਰੇਸ਼ਾਨ ਨੇ।
ਸਿੰਘ ਦਸ਼ਮੇਸ਼ ਪਾਈਪ ਸਟੋਰ।
ਗੱਲ ਭਾਜੀ ਆ ਹੁਣ ਸਾਨੂੰ ਅਹ, ਸਵੇਰੇ ਫ- ਫੋਨ ਆਇਆ ਛੇ ਵਜੇ ਦੇ ਲਗਭਗ, ਉਹ ਆਪਣਾ ਬਾਜ਼ਾਰ ਮੁੰਡਾ ਵਾ ਕਰਿਆਨੇ ਵਾਲਾ, ਉਹਨੇ ਫੋਨ ਕੀਤਾ, ਉਹ ਆਂਦਾ ਜੀ ਤੁਹਾਡੀ ਦੁਕਾਨ ਦਾ ਸ਼ਟਰ ਭੱਜਾ। ਅਸੀਂ ਉਸੇ ਵੇਲੇ ਆ ਗਏ ਦੁਕਾਨ ਤੇ, ਭੱਜ ਕੇ ਆਏ ਆ। ਆਣ ਕੇ ਵੇਖਿਆ ਵਾ ਤੇ ਦੋਵੇਂ ਗੱਲੇ ਭੱਜੇ ਪਏ ਆ ਵੇਖੋ, ਤੇ ਵੀਹ ਤੋਂ ਪੰਜੀ ਹਜ਼ਾਰ ਰੁਪਈਆ ਹੈਗਾ ਇਹ, ਤੇ ਬਾਕੀ ਦੋ ਟੁੱਲੂ ਪੰਪ ਮੋਟਰਾਂ ਸੀ ਤੇ ਦੋ ਸਮਰਸੀਬਲ ਮੋਟਰਾਂ ਇੱਥੇ ਨਾਲ ਹੀ ਪਈਆਂ ਕਾਊਂਟਰ ਦੇ, ਉਹ ਚੁੱਕ ਕੇ ਲੈ ਗਏ। ਸਵਿਫਟ ਗੱਡੀ ਆ ਜਿਹੜੀ ਅੱਗੇ ਦੀਸ਼ੇ ਸ਼ਾਹ ਦੇ ਕਾਰਵਾਈ ਪਾਈ ਉਹਨਾਂ ਨੇ, ਉਹ ਗੱਡੀ ਆ ਜੀ, ਉਹੋ ਹੀ ਬੰਦੇ ਆ। ਦੀਸ਼ੇ ਸ਼ਾਹ ਦੀ ਚੋਰੀ ਹੋਈ ਆ ਥੋੜੇ ਦਿਨ ਪਹਿਲਾਂ, ਪੰਦਰਾਂ ਵੀਹ ਦਿਨ ਹੋਏ ਹਾਲੇ ਉਹਨਾਂ ਦੀ ਚੋਰੀ ਹੋਈ ਆ, ਉਹੋ ਹੀ ਬੰਦੇ ਆ, ਉਹ ਗੱਡੀ ਆ। ਉਦੋਂ ਵੀ ਇੱਥੇ ਖਿਲਾਰੀ ਲਿਆ ਕੇ ਇਹਨਾਂ ਨੇ, ਉਦੋਂ ਵੀ ਆ ਕਰਿਆਨੇ ਵਾਲੀ ਦੁਕਾਨ ਦਾ ਸ਼ਟਰ ਵੀ ਭੰਨਣਾ ਲੱਗਿਆ ਸੀ ਲਾਗੇ ਸੰਜੀਵ ਖਾਲ ਸਟੋਰ, ਉਹਦਾ ਕੈਮਰਾ ਉਦੋਂ ਤੋੜਿਆ ਸੀ। ਉਦੋਂ ਵੀ ਜਿਹੜਾ ਵਾ ਉਦੋਂ ਇਹਦਾ ਵੀ ਇਹਦੇ ਵੀ ਜਿੰਦਰੇ ਭੰਨਣ ਲੱਗੇ ਸੀ। ਆਪ ਸ਼ਿਵ ਸ਼ਕਤੀ ਕਰਿਆਨਾ ਸਟੋਰ ਸੁੱਕੇ ਭਾਈ ਦੁਕਾਨ ਇਹਨਾਂ ਦੇ ਭੰਨਣ ਲੱਗੇ ਸੀ, ਉਦੋਂ ਬਚਾਅ ਹੋ ਗਿਆ। ਫਿਰ ਦੀਸ਼ੇ ਸ਼ਾਹ ਕੇ ਚੋਰੀ ਕੀਤੀ ਆ। ਫਿਰ ਐਮ ਕੇ ਉਹ ਮੈਡੀਕਲ ਸਟੋਰ, ਉਹਨਾਂ ਦੇ ਪੈਸੇ ਲੈ ਡੇਢ ਲੱਖ ਡੇਢ ਲੱਖ ਰੁਪਈਆ ਉਹਨਾਂ ਦਾ ਲੈ ਕੇ, ਲੱਖ ਰੁਪਈਆ ਦੀਸ਼ੇ ਸ਼ਾਹ ਕੀ ਚੋਰੀ ਹੋਈ ਉਦੋਂ। ਆਹ ਹੁਣ ਸਾਡਾ ਵੀਹ ਪੰਜੀ ਹਜ਼ਾਰ ਰੁਪਈਆ ਲੈ ਗਏ ਆ, ਬਾਕੀ ਆ ਸਮਾਨ ਲੈ ਗਏ ਕੋਲੋਂ। ਤੇ ਬੜੀ ਸ਼ਰਮਨਾਕ ਹਰਕਤ ਆ ਜੰਡਿਆਲਾ ਦੀ, ਕੋਈ ਪੁਲਿਸ ਦੀ ਕਾਰਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਨਸ਼ਾ ਸ਼ਰੇਆਮ ਵਿਕਣ ਡਿਆ ਜੰਡਿਆਲੇ ਦੇ ਵਿੱਚ, ਬੜੇ ਬੁਰੇ ਹਾਲ ਆ। ਹਾਂਜੀ, ਦਿਨ ਦਿਹਾੜੇ ਚੋਰੀਆਂ ਹੁੰਦੀਆਂ। ਕੱਲ੍ਹ ਕੱਲ੍ਹ ਐਕਟਿਵਾ ਗੱਡੀ ਇੱਥੋਂ ਚੁੱਕੀ ਗਈ ਹਲੇ, ਐਕਟਿਵਾ ਸਕੂਟਰੀ ਵੀ ਚੁੱਕੀ ਗਈ ਕੱਲ੍ਹ ਹਲੇ।
ਆ ਨਾਲ ਹੀ ਹਸਪਤਾਲ ਦੇ ਗਾੜੀ।
ਰੋਜ਼ ਰੋਜ਼ ਇੱਕ ਦੋ ਦਿਨ ਪਾ ਕੇ ਮੋਟਰਸਾਈਕਲ ਚੁੱਕੇ ਜਾਂਦੇ ਇੱਥੋਂ, ਕੋਈ ਕਾਰਵਾਈ ਨਹੀਂ। ਸਾਰੀ ਦਿਹਾੜੀ ਕੋਈ ਪੁਲਿਸ ਵਾਲਾ ਨਹੀਂ ਆਉਂਦਾ ਇੱਥੇ। ਉੱਥੇ ਚੌਂਕ 'ਚ ਹੀ ਰਹਿੰਦੇ, ਇੱਥੇ ਕੋਈ ਪੁਲਿਸ ਵਾਲਾ ਨਹੀਂ ਆਉਂਦਾ ਹੈਗਾ। ਕੋਈ ਇੰਨੇ ਇੰਨੀ ਟ੍ਰੈਫਿਕ ਰਹਿੰਦੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਨਿਯਮ ਨਹੀਂ, ਕੁਝ ਨਹੀਂ ਹੈਗਾ। ਬੜੀ ਬੁਰੇ ਹਾਲ ਹੋਏ ਪਏ ਆ ਜੀ। ਮੰਗ ਕੀ ਆ ਜੀ, ਆਮ ਬੰਦੇ ਦੀ ਮੰਗ ਕੀ ਹੋਣੀ ਆ? ਅਸੀਂ ਤੇ ਦਾਲ ਫੁਲਕਾ ਖਾਣ ਵਾਲੇ ਬੰਦੇ ਆ, ਅਸੀਂ ਤੇ ਇਹ ਆਮ ਬੰਦੇ ਦਾ ਜੀਣਾ ਹਰਾਮ ਹੋ ਗਿਆ ਵਾ। ਮੰਗ ਹੋਰ ਕੀ ਕਰ ਸਕਦੇ, ਤੁਹਾਡੇ ਸਾਹਮਣੇ ਹੀ ਹੈ ਜੀ। ਕਾਰਵਾਈ ਕੋਈ ਨਹੀਂ ਹੁੰਦੀ ਹੈਗੀ। ਅੱਗੇ ਦੀਸ਼ੇ ਸ਼ਾਹ ਦੀ ਚੋਰੀ ਹੋਈ, ਕੋਈ ਕਾਰਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ, ਕੋਈ ਪੁਲਿਸ ਦੀ ਗਸ਼ਤ ਨਹੀਂ ਹੋਈ, ਕੋਈ ਕੁਛ ਨਹੀਂ ਹੈਗਾ ਜੀ। ਉਹਨਾਂ ਦਾ ਲੱਖ ਤੋਂ ਡੇਢ ਲੱਖ ਰੁਪਈਏ ਦਾ ਨੁਕਸਾਨ ਹੋਇਆ ਹੈ, ਕੋਈ ਕਾਰਵਾਈ ਨਹੀਂ ਆਈ ਕਿਸੇ ਤਰ੍ਹਾਂ ਦੀ।
ਇਹ ਭਾਜੀ ਸਾਨੂੰ ਫੋਨ ਆਇਆ ਜਦੋਂ ਛੇ ਵਜੇ, ਅਸੀਂ ਆਣ ਕੇ ਵੇਖਿਆ ਤੇ ਸ਼ਟਰ ਟੁੱਟਾ ਪਿਆ ਸੀ ਤੇ ਇੱਥੋਂ ਭਾਜੀ ਹੁਣੀ ਆਏ ਆ, ਉਹਨਾਂ ਨੇ ਫੋਨ ਕੀਤਾ, ਇੱਥੇ ਕਰਿਆਨੇ ਦੀ ਦੁਕਾਨ ਹੈ ਉਹਨਾਂ ਦੀ ਲਾਗੇ, ਤੇ ਬਾਅਦ ਵਿੱਚ ਅਸੀਂ ਇੱਧਰੋਂ ਦੀ ਦੂਜੇ ਸ਼ਟਰ ਥਾਣੀ ਆਣ ਕੇ ਦੇਖਿਆ ਵਾ ਤੇ ਗੱਲੇ ਟੁੱਟੇ ਪਏ ਸੀ ਸਾਰੇ ਤੇ ਸਮਾਨ ਵੀ ਗਾੜੀ ਪਿਆ ਸੀ। ਗੱਲੇ ਚੋਂ ਵੀ ਪੈਸੇ ਲੈ ਗਏ ਆ ਵੀਹ ਪੱਚੀ ਹਜ਼ਾਰ ਰੁਪਈਏ ਦੇ ਕਰੀਬ ਤੇ ਬਾਕੀ ਸਮਾਨ ਹੀ ਤਿੰਨ ਚਾਰ ਮੋਟਰਾਂ ਹੀ ਗਾੜੀ ਕਾਊਂਟਰ ਤੇ ਪਈਆਂ ਨਿੱਕੀਆਂ, ਉਹ ਵੀ ਚੁੱਕ ਕੇ ਲੈ ਗਏ ਜੀ। ਤੇ ਇਸ ਕਰਕੇ ਅਸੀਂ ਤੇ ਇਹੋ ਚਾਹੁੰਦੇ ਹਾਂ ਜੀ ਇੱਥੇ ਕਾਰਵਾਈ ਸਖਤ ਤੋਂ ਸਖਤ ਹੋਵੇ। ਬਾਕੀ ਸਾਡੇ ਲਾਗੇ ਦੋ ਚੋਰੀਆਂ ਪਹਿਲੋਂ ਵੀ ਹੋ ਚੁੱਕੀਆਂ ਵਾ, ਹਾਲੇ ਸਿਰਫ ਮੰਨ ਲਓ ਵੀ ਮਹੀਨਾ ਨਹੀਂ ਹੋਇਆ, ਵੀਹ ਪੱਚੀ ਦਿਨ ਹੀ ਹੋਏ ਆ, ਲਾਗੇ ਗੁਆਂਢ ਚੋਰੀ ਹੋਈ ਹੈ ਬੀਜ ਵਾਲੇ ਦੇ ਦੀਸ਼ੇ ਸ਼ਾਹ ਹੋਣਾਂ ਦੇ ਜੀ, ਤੇ ਲੱਖ ਰੁਪਈਆ ਉਹਨਾਂ ਦੇ ਚੋਰੀ ਹੋਇਆ ਜੀ, ਪਰ ਕੋਈ ਪੁਲਿਸ ਕਾਰਵਾਈ ਕੋਈ ਕੁਛ ਨਹੀਂ ਹੋਇਆ।
ਇੱਦਾਂ ਹੀ ਸਿਸਟਮ ਚੱਲੀ ਜਾਂਦਿਆ ਜੀ। ਮੋਟਰਸਾਈਕਲ ਵੀ ਰੋਜ਼ ਕੋਈ ਨਾ ਕੋਈ ਚੁੱਕਿਆ ਜਾਂਦਾ, ਲਾਗੇ ਹੌਸਪੀਟਲ ਆ ਜੀ, ਅਤੇ ਇੱਥੇ ਵੀ ਕੱਲ੍ਹ ਵੀ ਮੋਟਰਸਾਈਕਲ ਚੁੱਕਿਆ ਗਿਆ ਜੀ। ਅਤੇ ਸਾਹਮਣੇ ਸਾਡੇ ਗਲੀ 'ਚ ਆ ਪਹਿਲੋਂ ਆਏ ਜੀ, ਉੱਥੇ ਵੀ ਗਲੀ ਦੇ ਸਾਹਮਣੇ ਧਮਕੀ ਦਿੱਤੀ ਬੰਦਿਆਂ ਨੇ, ਉੱਥੇ ਵੀ ਗੋਲੀਆਂ ਚੱਲੀਆਂ ਜੀ। ਕੋਈ ਕਾਰਵਾਈ ਨਹੀਂ ਹੁੰਦੀ ਜੀ। ਇਸ ਕਰਕੇ ਅਸੀਂ ਤਾਂ ਕਹਿੰਦੇ ਨਿਆਂ ਮਿਲਣਾ ਚਾਹੀਦਾ ਜੀ, ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਕੀ ਪੀਸੀਆਰ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਭਾਜੀ ਕੋਈ ਕਾਰਵਾਈ ਨਹੀਂ, ਕੋਈ ਨਹੀਂ। ਅਸੀਂ ਚਲੋ ਰਾਤ ਨੂੰ ਅਸੀਂ ਵੀ ਚੱਕਰ ਮਾਰ ਆਉਂਦੇ ਹਾਂ, ਪਰ ਆਪਾਂ ਨਹੀਂ ਕਦੀ ਕਿਸੇ ਨੂੰ ਵੀ ਦੇਖਿਆ ਜੀ ਇੱਥੇ ਘੁੰਮਦਿਆਂ ਜੀ, ਕੋਈ ਕੁਛ ਨਹੀਂ ਹੈਗਾ ਜੀ। ਬਾਕੀ ਆ ਸਵੇਰੇ ਸਵਖਤੇ ਸ਼ਰੇਆਮ ਚੋਰੀਆਂ ਹੁੰਦੀਆਂ ਜੇ, ਲਾਗੇ ਉਹ ਵੀ ਹੋਈ ਆ ਸਵੇਰੇ, ਉਹ ਵੀ ਚਾਰ ਵਜੇ ਹੋਈ ਆ। ਪਹਿਲਾਂ ਘਾਹ ਮੰਡੀ ਹੋਈ ਜੀ ਸਾਢੇ ਤਿੰਨ ਵਜੇ, ਇਹ ਵੀ ਪੂਰੇ ਚਾਰ ਵਜੇ ਹੋਈ ਆ ਜੀ।
ਇਹ ਭਾਜੀ ਰਾਤ ਕਿਤੇ ਚਾਰ ਵਜੇ ਆ ਕੇ ਨਾ ਇੱਥੇ ਇਹਨਾਂ ਦਾ ਸ਼ਟਰ ਕਿਸੇ ਚੀਜ਼ ਨੇ ਚੁੱਕੇ। ਸਵਿਫਟ ਗੱਡੀ ਸੀ। ਅੱਗੇ ਵੀ ਸ਼ਹਿਰ 'ਚ ਇਹਨੇ ਦੋ ਤਿੰਨ ਚੋਰੀਆਂ ਕੀਤੀਆਂ ਵਾ ਤੇ ਅ, ਰਾਤੀ ਫੇਰ ਉਹੀ ਗੱਡੀ ਆਈ ਆ। ਹਮ, ਲੰਘਣ ਵਾਲੇ ਦੱਸਦੇ ਆ ਵੀ ਉਹ ਹੱਥ ਨਾਲ ਨੰਬਰ ਲਿਖਿਆ ਸੀਗਾ ਤੇ ਕੋਈ ਨਾਕਾ ਨੁਕਾ ਨਹੀਂ ਸ਼ਹਿਰ 'ਚ, ਤੇ ਚਾਰ ਵਜੇ ਬੜੇ ਆਰਾਮ ਨਾਲ ਆਪਣੇ ਕੈਮਰੇ ਦੇ ਤਾਰਾ ਲਾ ਕੇ ਅੰਦਰੋਂ ਸਮਾਨ ਲੈ ਗਏ ਆ। ਪੁਲਿਸ ਆਈ, ਹੁਣ ਤਫਤੀਸ਼ ਕਰ ਰਹੀ ਹੈ ਵੀ ਅੰਦਰੋਂ ਕੀ ਕੀ ਲੈ ਕੇ ਗਏ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੁਣ ਵੇਖੋ ਜੀ, ਜਿਹੜੇ ਦੁਕਾਨ ਦੇ ਮਾਲਕ ਉਹੀ ਦੱਸ ਸਕਦੇ ਆ ਕਿੰਨਾ ਕੁ ਨੁਕਸਾਨ ਹੋਇਆ। ਅਸੀਂ ਤੇ ਲਾਗੋਂ ਸਾਡੀ ਦੁਕਾਨ ਆ ਨਾਲ ਦੀ।
ਜੰਡਿਆਲਾ ਗੁਰੂ ਅਕਸਰ ਹੀ ਮੋਟਰਸਾਈਕਲ ਚੋਰੀਆਂ, ਲੁੱਟਾਂ ਖੋਹਾਂ ਬਹੁਤ ਜ਼ਿਆਦਾ, ਕੀ ਗੱਲ ਆ?
ਇਹਦਾ ਭਾਜੀ ਵੇਖੋ, ਸਾਰੇ ਪੰਜਾਬ 'ਚ ਬੁਰਾ ਹਾਲ, ਨਸ਼ੇ ਦਾ ਬੁਰਾ ਹਾਲ ਆ। ਨਸ਼ੇ ਕਰਕੇ ਜੋ ਮਰਜ਼ੀ ਲੋਕੀ ਕਰੀ ਜਾਂਦੇ ਆ, ਨਾ ਕੋਈ ਦੀ ਕੋਈ ਕਾਰਵਾਈ ਹੁੰਦੀ ਆ। ਜੋ ਮਰਜ਼ੀ ਆਪਣੀ ਮਰਜ਼ੀ ਕਿ- ਕੋਈ ਸਭ ਕਿਸੇ ਨੂੰ ਜੰਡਿਆਲੇ 'ਚ ਫਰੋਤੀਆਂ ਦੇ ਫੋਨ ਆਉਂਦੇ ਆ, ਕੋਈ ਚੋਰੀਆਂ ਹੋਈ ਜਾਂਦੀਆਂ ਵੀ ਵਾ, ਕੋਈ ਸ਼ਹਿਰ 'ਚ ਕੋਈ ਪੁਲਿਸ ਦਾ ਕੋਈ ਹੈ ਹੀ ਨਹੀਂ ਕੋਈ
ਕੀ ਮੰਗ ਕਰਦੇ?
ਬੰਦੋਬਸਤ। ਸ਼ਹਿਰ ਦੀ ਸੁਰੱਖਿਆ ਵਾਸਤੇ ਮੰਗ ਕਰਦੇ ਆ ਵੀ ਪੁਲਿਸ ਵਧਾਈ ਜਾਵੇ ਤੇ ਥੋੜੀ ਸਖਤੀ ਕੀਤੀ ਜਾਵੇ। ਸਾਡੇ ਸ਼ਹਿਰ 'ਚ ਪਿਛਲੇ ਹਾਲੇ ਦਸ ਦਿਨਾਂ 'ਚ ਦੋ ਘਰਾਂ ਦੇ ਵਿੱਚ ਆਪਣੇ ਆ ਕੇ ਗੋਲੀਆਂ ਵੀ ਚਲਾ ਕੇ ਗਏ ਆ, ਕੋਈ ਕਿਸੇ ਬੰਦੇ ਦਾ ਪਤਾ ਨਹੀਂ ਲੱਗਾ।
ਪੁਲਿਸ ਕੀ ਕਹਿੰਦੀ ਇਹਦੇ ਬਾਰੇ?
ਪੁਲਿਸ ਤੇ ਭਾਜੀ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ, ਔਰ ਪੁਲਿਸ ਕੋ ਅਸੀਂ ਕੀ ਉਮੀਦ ਕਰਦੇ ਹਾਂ।
ਜਿਹੜੇ ਪਹਿਲੇ ਚੋਰੀਆਂ ਹੋਈਆਂ, ਉਹ ਬੰਦਾ ਫੜਿਆ ਗਿਆ ਅੱਜ ਤੱਕ?
ਨਹੀਂ, ਹੱਲੇ ਕੋਈ ਨਹੀਂ ਫੜਿਆ ਗਿਆ ਜੀ। ਇਹ ਵੀ ਕਾਰ ਪਹਿਲੀ ਚੋਰੀ ਵਾਂਗੂ ਉਹ ਰਾਤ ਨੂੰ ਕਾਰ ਆਈ ਹੈ ਜੀ ਚਾਰ ਵਜੇ ਸਵੇਰੇ ਤੜਕੇ। ਅੱਗੇ ਵੀ ਸਵਿਫਟ ਕਾਰ ਸੀ, ਹੁਣ ਵੀ ਉਹੀ ਕਾਰ ਕਹਿ ਰਹੇ ਆ।
ਕੈਮਰੇ?
ਕੈਮਰੇ ਹੁਣ ਵੇਖੋ ਲੈ ਤੇ ਲੋਕਾਂ ਦੀਆਂ ਦੁਕਾਨਾਂ ਬੰਦ ਨੇ ਸ਼- ਸ਼- ਤੇ ਫਿਰ ਜਦੋਂ ਖੁੱਲਣਗੇ, ਖੰਗਾਲੇ ਜਾਣਗੇ, ਪਤਾ ਲੱਗੇਗਾ ਵੀ ਕੋਈ ਤਫਤੀਸ਼ ਪੁਲਿਸ ਕਰੇ ਤੇ ਕਰੇ।
ਭਾਜੀ ਇਤਲਾਹ ਮਿਲੀ ਸੀ ਵੀ ਇੱਦਾਂ ਇੱਕ ਸੈਂਟਰੀ ਦੀ ਦੁਕਾਨ ਆ, ਉੱਥੇ ਚੋਰੀ ਹੋਈ ਹੈ। ਮੌਕੇ ਤੇ ਆਏ ਆ ਜੀ, ਵੇਖਣ ਦੇ ਆ।
ਪਹਿਲਾਂ ਵੀ ਬੜੀਆਂ ਚੋਰੀਆਂ ਜੰਡਿਆਲੇ ਚ ਹੋਈਆਂ ਵਾ, ਇੱਥੇ ਨਾਲ ਹੀ ਦੋ ਪਹਿਲਾਂ ਪਹਿਲਾਂ ਛੇ ਮਹੀਨੇ ਹੋਏ ਆ, ਤੇ ਕੀ ਗੱਲ ਮੁਲਾਜ਼ਮ ਫੜੇ ਨਹੀਂ ਹੁੰਦੇ ਪੁਲਿਸ ਵਾਲੇ?
ਵਿੱਚ ਆਪਣੇ ਮਗਰ ਹੀ ਆ ਜੀ, ਲੱਗੇ ਆ, ਟਰੇਸ ਹੋ ਜਾਣੇ ਆ, ਕਰ ਦਿੰਦੇ ਆ।
ਸੀਸੀ ਕੈਮਰੇ ਤੇ ਲਾਈ?
ਚੈੱਕ ਕਰਨ ਦੇ ਭਾਜੀ ਜੀ, ਆਏ ਹੀ ਆ ਅਸੀਂ, ਚੈੱਕ ਕਰਕੇ ਫਿਰ ਵੇਖ ਦੱਸਦੇ ਆ। ਕੈਮਰੇ ਚੈੱਕ ਕਰਨੇ।
ਡੀਵੀਆਰ ਤਾਂ ਨਹੀਂ ਲੱਗ ਗਿਆ ਇੱਥੇ?
ਨਹੀਂ ਨਹੀਂ, ਡੀਵੀਆਰ ਹੈਗਾ ਜੀ, ਡੀਵੀਆਰ ਹੀ ਵੇਖਣ ਦੇ, ਉਹ ਮੁੰਡਾ ਕੋਈ ਆਪਰੇਟਰ ਬੁਲਾਇਆ ਵਾ ਤੇ ਵੇਖ ਲੈਂਦੇ ਆ।
ਕੀ ਕਾਰਵਾਈ ਕਰੋਗੇ?
ਕਾਰਵਾਈ ਜੀ ਆਪਣੇ ਮੌਕੇ ਤੇ ਆਏ ਆ, ਅਫਸਰਾਂ ਨੂੰ ਇਤਲਾਹ ਦੇਤੀ, ਆਉਂਦੇ ਆ ਸਾਰੇ ਤੇ ਜੋ ਵੀ ਬਣਦੀ ਕਾਰਵਾਈ ਕਰਦੇ ਆ।